ਲਓ ਜੀ, ਅੱਜ ਹਾਈ ਕੋਰਟ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੀ ਫਟਕਾਰ ਲਾਈ ਹੈ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਫਟਕਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਇੱਕ ਟਵੀਟ ਲਿਖਣ ਨੂੰ ਲੈ ਕੇ ਪਾਈ ਹੈ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਵੀਡੀਓ ਨੂੰ ਸ਼ੇਅਰ ਕਰੀ ਜਾਇਓ ਤੇ ਆਪਣਾ ਇਸ ਬਾਰੇ ਕਮੈਂਟ ਜ਼ਰੂਰ ਲਿਖਿਓ। ਹੋਇਆ ਇੰਜ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨੀ ਇੱਕ ਟਵੀਟ ਲਿਖਿਆ ਸੀ ਟਵਿੱਟਰ ਤੇ, ਜਿਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਰਜਿਸਟਰੀਆਂ ਕਰਾਉਣ ਦੇ ਲਈ ਜਿਹੜੀ ਐਨਓਸੀ ਲੈਣ ਦੀ ਸ਼ਰਤ ਲਾਈ ਹੋਈ ਸੀ ਵੀ ਉਹ ਹਟਾ ਦਿੱਤੀ ਗਈ ਹੈ ਤੇ ਬਾਕੀ ਵੇਰਵੇ ਜਲਦੀ ਦੇਵਾਂਗੇ। ਤੇ ਹੁਣ ਇਸ ਮਾਮਲੇ ਤੇ ਹਾਈ ਕੋਰਟ ਨੇ ਮੁੱਖ ਮੰਤਰੀ ਨੂੰ ਸਿੱਧੀ ਫਟਕਾਰ ਲਾਈ ਹੈ ਕਿ ਇਹ ਤੁਸੀਂ ਕਿਵੇਂ ਕਰ ਸਕਦੇ ਹੋ, ਤੁਸੀਂ ਸਾਡੇ ਹੀ ਫੈਸਲੇ ਦੀ ਉਲੰਘਣਾ ਕਿਵੇਂ ਕਰ ਸਕਦੇ ਹੋ? ਤੇ ਇਹ ਕਿਉਂ ਕਿਹਾ? ਕਿਉਂਕਿ 2019 ਦੇ ਵਿੱਚ, ਦਸੰਬਰ 2019 ਦੇ ਵਿੱਚ ਪੰਜਾਬ ਸਰਕਾਰ ਜਿਹੜੀ ਪਿਛਲੀ ਸੀ, ਉਸ ਨੇ ਐਨਓਸੀ ਤੋਂ ਬਿਨਾਂ ਐਦਾਂ ਰਜਿਸਟਰੀਆਂ ਕਰਨ ਦੀ ਗੱਲ ਕੀਤੀ ਸੀ। ਤਾਂ ਤੇ ਇੱਕ ਵਿਅਕਤੀ ਜਿਸ ਦਾ ਨਾਮ ਪ੍ਰੇਮ ਪ੍ਰਕਾਸ਼ ਹੈ, ਲੁਧਿਆਣੇ ਤੋਂ ਹੈ, ਉਸ ਨੇ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਪਾ ਦਿੱਤੀ ਸੀ ਕਿ ਜੇਕਰ ਐਦਾਂ ਐਨਓਸੀ ਤੋਂ ਬਿਨਾਂ ਰਜਿਸਟਰੀਆਂ ਹੋਣਗੀਆਂ ਤਾਂ ਫਿਰ ਤਾਂ ਬੜੀਆਂ ਨਜਾਇਜ਼ ਕਲੋਨੀਆਂ ਸ਼ਹਿਰਾਂ ਦੇ ਵਿੱਚ ਬਣ ਜਾਣਗੀਆਂ, ਫਿਰ ਤਾਂ ਬੜਾ ਕੁਝ ਗਲਤ ਹੋਣਾ ਸ਼ੁਰੂ ਹੋ ਜਾਏਗਾ। ਤਾਂ ਫਿਰ ਅਪ੍ਰੈਲ 2022 ਦੇ ਵਿੱਚ ਹਾਈ ਕੋਰਟ ਨੇ ਐਨਓਸੀ ਤੋਂ ਬਿਨਾਂ ਰਜਿਸਟਰੀਆਂ ਵਾਲੇ ਗੱਲ ਦੇ ਉੱਪਰ ਰੋਕ ਲਾਈ ਸੀ ਔਰ ਕਿਹਾ ਸੀ ਇੰਜ ਨਹੀਂ ਕਰਨਾ। ਤਾਂ ਉਸ ਤੋਂ ਬਾਅਦ ਫਿਰ ਹੁਣ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਫੇਰ ਟਵੀਟ ਕੱਢ ਮਾਰਿਆ ਹੁਣ ਵੀ ਅਸੀਂ ਐਨਓਸੀ ਦੀ ਸ਼ਰਤ ਰਜਿਸਟਰੀਆਂ ਲਈ ਖਤਮ ਕਰ ਰਹੇ ਹਾਂ ਤੇ ਬਾਕੀ ਵੇਰਵੇ ਜਲਦੀ ਦੱਸਾਂਗੇ, ਤਾਂ ਉਹ ਫੇਰ ਕੋਰਟ 'ਚ ਤਾਂ ਕੇਸ ਚੱਲ ਹੀ ਰਿਹਾ ਸੀਗਾ। ਤਾਂ ਉਹ ਜਿਹੜੀ ਪਾਰਟੀ ਜਿਹੜੀ ਕੋਰਟ 'ਚ ਹੈਗੀ ਆ, ਉਹਨਾਂ ਦੇ ਵਕੀਲ ਨੇ ਕੱਲ ਜਦੋਂ ਕੇਸ ਦੀ ਸੁਣਵਾਈ ਦਰਮਿਆਨ ਜੱਜ ਸਾਹਿਬ ਨੂੰ ਟਵੀਟ ਵਿਖਾਇਆ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਆਹ ਵੇਖੋ, ਤੁਹਾਡਾ ਕੋਰਟ ਦਾ ਨਿਰਦੇਸ਼ ਕੁਝ ਹੋਰ ਹੈ ਤੇ ਮੁੱਖ ਮੰਤਰੀ ਟਵੀਟ ਕੁਝ ਹੋਰ ਕਰ ਰਹੇ ਨੇ, ਤਾਂ ਫਿਰ ਹਾਈ ਕੋਰਟ ਇਹਦੇ ਉੱਪਰ ਸਖਤ ਹੋਈ ਹੈ ਤੇ ਹਾਈ ਕੋਰਟ ਨੇ ਫਟਕਾਰ ਲਾਈ ਤੇ ਨਾਲੇ ਹੀ ਪੰਜਾਬ ਸਰਕਾਰ ਨੂੰ 29 ਅਪ੍ਰੈਲ ਤੱਕ ਜਵਾਬ ਦੇਣ ਲਈ ਕਹਿ ਦਿੱਤਾ ਵੀ ਸਾਨੂੰ 29 ਤੱਕ ਜਵਾਬ ਚਾਹੀਦਾ ਤੁਹਾਡਾ ਵੀ ਤੁਸੀਂ ਇਹ ਕੰਮ ਕਿਵੇਂ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ। ਹੁਣ ਇਹਦੇ ਉੱਪਰ ਵੇਖਣਾ ਜ਼ਰੂਰੀ ਹੈ ਕਿ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਕੀ ਜਵਾਬ ਦਿੰਦੀ ਹੈ, ਕਿੱਦਾਂ ਦਾ ਜਵਾਬ ਦਿੰਦੀ ਹੈ, ਕਿੰਨਾ ਠੀਕ ਜਵਾਬ ਦਿੰਦੀ ਹੈ। ਪਰ ਫਿਲਹਾਲ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਲਗਭਗ ਕਈ ਸਾਰੇ ਫੈਸਲਿਆਂ ਵਾਂਗ ਇਹ ਫੈਸਲਾ ਜਿਹਦੇ ਉੱਪਰ ਵੱਡਾ ਸਵਾਲ ਉੱਠਿਆ। ਕਈ ਫੈਸਲੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਕੀਤੇ, ਤੇ ਆਪ ਹੀ ਵਾਪਸ ਲੈ ਲਏ। ਇਸ ਕਰਕੇ ਯੂ ਟਰਨ ਵਾਲੀ ਸਰਕਾਰ ਦਾ ਦੋਸ਼ ਵੀ ਲੱਗਦਾ ਰਿਹਾ। ਲੋਕ ਮਜ਼ਾਕ ਵਿਰੋਧੀ ਵੀ ਉਡਾਉਣ ਲੱਗੇ, ਚਾਹੇ ਉਹ ਪੰਚਾਇਤਾਂ ਭੰਗ ਕਰ ਦਿੱਤੀਆਂ, ਫਿਰ ਪੰਚਾਇਤਾਂ ਬਹਾਲ ਕਰਤੀਆਂ, ਚਾਹੇ ਉਹ ਜਗਾੜੂ ਰੇਹੜੀਆਂ ਤੇ ਰੋਕ ਲਾਤੀ ਸੀ, ਫਿਰ ਤੀਜੇ ਕੁ ਦਿਨ ਉਹ ਰੋਕ ਹਟਾ ਲਈ ਸੀ, ਜਾਂ ਹੋਰ ਕਈ ਇਸ ਤਰ੍ਹਾਂ ਦੇ ਫੈਸਲੇ। ਤੇ ਹੁਣ ਇਹ ਜਿਹੜਾ ਫੈਸਲਾ, ਪਹਿਲਾਂ ਐਨਓਸੀ ਲਾਗੂ ਕੀਤੀ ਤੇ ਫਿਰ ਐਨਓਸੀ ਜਿਹੜੀ ਆ ਉਹ ਹਟਾ ਦਿੱਤੀ ਹੈ, ਤਾਂ ਇਹਦੇ ਉੱਪਰ ਵੀ ਇਹ ਜਿਹੜੀ ਕੋਰਟ ਦੀ ਹੁਣ ਸਾਹਮਣੇ ਆਈ ਆ ਟਿੱਪਣੀ, ਇਹ ਕਾਫੀ ਵੱਡੀ ਗੱਲ ਮੰਨੀ ਜਾ ਸਕਦੀ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਨੂੰ ਕੀ ਜਿਹੜੇ ਅਫਸਰ ਨੇ ਉਹ ਮਿਸਗਾਈਡ ਕਰਦੇ ਨੇ, ਉਹ ਗਲਤ ਜਾਣਕਾਰੀ ਦਿੰਦੇ ਨੇ, ਜਾਂ ਮਾਮਲਾ ਕੋਈ ਹੋਰ ਹੈ? ਕਿਉਂ ਭਗਵੰਤ ਮਾਨ ਇਦਾਂ ਦੀਆਂ ਚੀਜ਼ਾਂ ਕਰ ਪਾਉਂਦੇ ਨੇ ਜਿਹੜੀਆਂ ਬਾਅਦ ਦੇ ਵਿੱਚ ਤਬਦੀਲ ਹੋ ਜਾਣੀਆਂ ਜਾਂ ਉਹਨਾਂ ਨੂੰ ਹੀ ਤਬਦੀਲ ਕਰਨੀਆਂ ਪੈਣੀਆਂ ਹੁੰਦੀਆਂ ਨੇ, ਜਾਂ ਕੋਰਟ 'ਚ ਜਾ ਕੇ ਤੇ ਅਦਾਲਤ ਤੋਂ ਇਸ ਮਾਮਲੇ ਦੇ ਉੱਪਰ ਫਿਟਕਾਰ ਲੱਗਣੀ ਹੁੰਦੀ ਹੈ? ਇੱਕ ਹੋਰ ਮਾਮਲੇ ਤੇ ਹਾਈ ਕੋਰਟ ਨੇ ਪਿਛਲੇ ਦਿਨੀ ਭਗਵੰਤ ਮਾਨ ਸਰਕਾਰ ਨੂੰ ਖਿੱਚਿਆ, ਜਿਹੜਾ ਇਹਨਾਂ ਨੇ ਪਹਿਲਾਂ ਤਾਂ ਲੱਖਾਂ ਰਾਸ਼ਨ ਕਾਰਡ ਸੀ ਜਿਹੜੇ ਉਹ ਰੱਦ ਕਰ ਦਿੱਤੇ ਸੀ ਤੇ ਫਿਰ ਕਹਿਤਾ ਸੀ ਵੀ ਉਹ ਜਾਲੀ ਨੇ ਤਾਂ ਰੱਦ ਕੀਤੇ ਨੇ, ਤੇ ਬਾਅਦ ਚ ਜਾ ਕੇ ਕਹਿਤਾ ਵੀ ਸਾਰੇ ਰਾਸ਼ਨ ਕਾਰਡ ਬਹਾਲ ਕੀਤੇ ਜਾਂਦੇ ਨੇ। ਤਾਂ ਇਹਦੇ ਉੱਪਰ ਵੀ ਹਾਈ ਕੋਰਟ ਨੇ ਸਖਤੀ ਕੀਤੀ ਸੀ ਤੇ ਕਿਹਾ ਸੀ ਇਹ ਚੋਣ ਸਟੰਟ ਹੈ। ਤੇ ਹੁਣ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਇਹ ਜਿਹੜਾ ਐਨਓਸੀ ਦੀ ਸ਼ਰਤ ਹਟਾਉਣ ਦੇ ਟਵੀਟ ਨੂੰ ਅਦਾਲਤ ਨੇ ਸਿਆਸੀ ਸਟੰਟ ਕਿਹਾ, ਤੇ ਹੁਣ ਇਹ ਕਿੰਨਾ ਸਿਆਸੀ ਸਟੰਟ ਹੈ ਤੇ ਕਿੰਨਾ ਨਹੀਂ ਹੈ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ, ਜਦੋਂ 29 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਆਪਣਾ ਜਵਾਬ ਦਾਖਲ ਕਰੇਗੀ ਤਾਂ ਉਸ ਜਵਾਬ ਦੇ ਉੱਪਰ ਕੋਰਟ ਕੀ ਕਹਿੰਦੀ ਹੈ, ਉੱਥੋਂ ਪਤਾ ਲੱਗੇਗਾ ਕਿ ਸਿਆਸੀ ਸਟੰਟ ਇਹ ਹੈ ਜਾਂ ਨਹੀਂ ਹੈ। ਪਰ ਇੱਕ ਵਾਰ ਅਦਾਲਤ ਨੇ ਇੰਜ ਜ਼ਰੂਰ ਕਿਹਾ ਵੀ ਇਹ ਸਿਆਸੀ ਸਟੰਟ ਹੈ ਜਿਹੜਾ ਤੁਸੀਂ ਕਰ ਰਹੇ ਹੋ, ਇਹ ਤੁਸੀਂ ਠੀਕ ਨਹੀਂ ਕਰ ਰਹੇ। ਜਦੋਂ ਕੋਰਟ ਨੇ ਇੱਕ ਦਿਸ਼ਾ ਨਿਰਦੇਸ਼ ਦਿੱਤੇ ਨੇ ਤਾਂ ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਉਲਟ ਜਾ ਕੇ ਤੁਸੀਂ ਟਵੀਟ ਕਰ ਰਹੇ ਹੋ, ਕਿਉਂ ਕਰ ਰਹੇ ਹੋ? ਸੋ ਇਹ ਗੱਲ ਵੱਡੀ ਹੈ। ਹੁਣ ਵਿਰੋਧੀਆਂ ਨੂੰ ਵੀ ਮੌਕਾ ਮਿਲੇਗਾ ਵਿਅੰਗ ਮਾਰਨ ਦਾ, ਤੰਜ ਕੱਸਣ ਦਾ, ਖਿੱਲੀ ਉਡਾਉਣ ਦਾ। ਵਿਰੋਧੀ ਤਾਂ ਆਏ ਲੋ ਸਾਹਮਣੇ, ਹੋ ਸਕਦਾ ਮਜੀਠੀਆ ਸਾਹਿਬ ਅੱਜ ਸ਼ਾਮ ਤੱਕ ਹੀ ਆ ਜਾਣ ਇਹ ਗੱਲ ਲੈ ਕੇ ਵੀ ਦੇਖੋ ਜੀ ਆਹ ਕੀ ਕਰੀ ਜਾਂਦੇ ਨੇ, ਪਹਿਲਾਂ ਐਨਓਸੀ ਦੀ ਸ਼ਰਤ ਲਾਤੀ ਹੈ, ਫਿਰ ਆਪਣੇ ਪੱਧਰ ਤੇ ਕਹਤੇ ਅਸੀਂ ਹਟਾਤੀ ਹੈ, ਹੁਣ ਕੋਰਟ ਖਿੱਚੂਗੀ ਫਿਰ ਲਾ ਦੇਣਗੇ ਵੀ ਇਹ ਕੀ ਹੋ ਰਿਹਾ। ਸੋ ਵਿਰੋਧੀਆਂ ਨੂੰ ਮੌਕਾ ਮਿਲੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ ਪ੍ਰਤਾਪ ਬਾਜਵਾ ਤੇ ਕਾਫੀ ਤਿੱਖੇ ਵਿਅੰਗ ਕੀਤੇ ਨੇ ਤੇ ਪ੍ਰਤਾਪ ਬਾਜਵਾ ਵੀ ਫਿਰ ਘੱਟ ਨਹੀਂਗਾ, ਉਹ ਵੀ ਵਿਅੰਗ ਬੜੇ ਟੇਢੇ, ਤਿੱਖੇ ਤੇ ਸਖਤ ਭਾਸ਼ਾ 'ਚ ਕਰ ਜਾਂਦੇ ਨੇ। ਹੋ ਸਕਦਾ ਹੁਣ ਉਹ ਇਸ ਮੁੱਦੇ ਤੇ ਵੀ ਬੋਲਣ, ਕਿਉਂਕਿ ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਉਸ ਗੱਲ ਤੇ ਵਿਅੰਗ ਕੀਤੇ ਆ, ਜਦੋਂ ਬਾਜਵਾ ਨੇ ਕਿਹਾ ਸੀਗਾ ਵੀ ਇਹ ਕਿਹੋ ਜਿਹਾ ਮਟੀਰੀਅਲ ਜਿੱਤ ਕੇ ਆ ਗਿਆ ਵਿਧਾਨ ਸਭਾ ਦੇ ਵਿੱਚ। ਆਮ ਆਦਮੀ ਪਾਰਟੀ ਦੇ ਜਿਹੜੇ ਆਮ ਘਰਾਂ ਚੋਂ ਮੁੰਡੇ ਕੁੜੀਆਂ ਜਿੱਤ ਕੇ ਆਏ, ਉਹਨਾਂ ਨੂੰ ਮਟੀਰੀਅਲ ਕਹਿਤਾ ਸੀ। ਤਾਂ ਕੱਲ ਭਗਵੰਤ ਮਾਨ ਨੇ ਇਸ ਗੱਲ ਤੇ ਕਾਫੀ ਤਲਖੀ ਦਿਖਾਈ ਸੀ ਵੀ ਕੀ ਇਹ ਮਟੀਰੀਅਲ ਹੈ? ਤਾਂ ਵੋਟਾਂ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਭਗਵੰਤ ਮਾਨ। ਕੱਲ ਖਡੂਰ ਸਾਹਿਬ ਹਲਕੇ ਦੇ ਵਿੱਚ ਜਿਹੜੇ ਉਹਨਾਂ ਦੇ ਮੰਤਰੀ ਆ ਲਾਲਜੀਤ ਭੁੱਲਰ, ਜਿਨ੍ਹਾਂ ਨੂੰ ਹੁਣ ਐਮਪੀ ਦੀ ਟਿਕਟ ਦਿੱਤੀ ਆ, ਉਹਦੇ ਹੱਕ 'ਚ ਚੋਣ ਪ੍ਰਚਾਰ ਕੀਤਾ। ਹੁਣ ਅੱਜ ਇਧਰ ਮੋਗੇ ਕਰਮਜੀਤ ਅਨਮੋਲ ਦੇ ਹੱਕ 'ਚ, ਬਾਘਾ ਪੁਰਾਣਾ ਤੋਂ ਲੈ ਕੇ ਫਰੀਦਕੋਟ ਤੱਕ ਤੇ ਫਿਰ ਫਿਰੋਜ਼ਪੁਰ ਦੇ ਵਿੱਚ ਜਿਹੜੇ ਕਾਕਾ ਬਰਾੜ ਉਮੀਦਵਾਰ ਖੜੇ ਕੀਤੇ ਆ, ਉਹਨਾਂ ਦੇ ਹੱਕ 'ਚ ਇਹ ਚੋਣ ਪ੍ਰਚਾਰ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੋਡ ਸ਼ੋਅ ਕੱਢੇ ਜਾ ਰਹੇ ਨੇ। ਸੋ ਦੋਸਤੋ, ਇਹ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਹਾਨੂੰ ਕਿੱਦਾਂ ਲੱਗੀ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।